ਨਾਂ ਕੀ ਤੁਹਾਡਾ?
ਮੇਰਾ ਨਾਮ ਬਲਵੀਰ ਸਿੰਘ ਜੀ। ਹਾਂਜੀ, ਹਾਂ, ਵਾਸੀ ਪਿੰਡ ਕਿਲਚੇ।
ਕਿੱਥੋਂ ਦੇ ਰਹਿਣ ਵਾਲੇ? ਹਾਂਜੀ, ਜਿਹੜੇ ਐਕਸੀਡੈਂਟ ਹੋਣ ਕਰਕੇ ਡੈਥ ਹੋਈ, ਕਿੰਨੀ ਕੁ ਉਮਰ ਸੀ ਉਹਨਾਂ ਦੀ?
ਤੇ ਉਮਰ ਤਕਰੀਬਨ 50 ਸਾਲ ਸੀ ਕਰੀਬ।
ਤੇ ਕਿਸ ਤਰ੍ਹਾਂ ਇਹਨਾਂ ਦੇ ਐਕਸੀਡੈਂਟ ਹੋਇਆ?
ਹਾਂ, ਮੇਰੇ ਚਾਚੇ ਦਾ ਲੜਕਾ ਸੀ। ਸਵੇਰੇ ਨਾ ਤਕਰੀਬਨ 8:30 8:45 ਵਜੇ ਦੇ ਕਰੀਬ ਬਾਜ਼ਾਰ ਆ ਰਿਹਾ ਸੀ ਬੋਰ ਦਾ ਸਮਾਨ ਲੈਣ ਵਾਸਤੇ, ਤੇ ਕੁਤਬੇ ਵਾਲੇ ਮੋੜ ਦੇ ਲਾਗੇ ਇੱਕ ਤੇਜ਼ ਰਫ਼ਤਾਰ ਟਰਾਲੀ ਜਿਹੜੀ ਭੱਠੇ ਤੋਂ ਭੱਠੇ ਨੂੰ ਜਾ ਰਹੀ ਸੀ, ਬਹੁਤ ਤੇਜ਼ ਸੀਗੀ ਭਾਜੀ, ਉਹਦੇ ਤੋਂ ਕੁਝ ਸੰਭਲੀ ਨਹੀਂ ਤੇ ਜਾਂਦੇ ਸਾਰ ਹੀ ਇਹਨਾਂ ਨੇ ਮਤਲਬ ਕਿ
ਬਹੁਤ ਜ਼ਿਆਦਾ ਤੇਜ਼। ਇਹ ਮੋਟਰਸਾਈਕਲ ਤੇ ਆ ਰਿਹਾ ਸੀ?
ਇਹ ਮੋਟਰਸਾਈਕਲ ਤੇ ਆ ਰਹੇ ਸੀ ਸ਼ਹਿਰ ਨੂੰ ਤੇ ਟਰੈਕਟਰ ਦੇ ਉੱਪਰ ਚੜ੍ਹਾ ਦਿੱਤਾ ਉਹਨਾਂ ਨੇ।
ਡੈਥ ਹੋ ਗਈ?
ਹਾਂਜੀ, ਮੌਕੇ ਤੇ ਹੀ ਡੈਥ ਹੋ ਗਈ।
ਉਹ ਟਰੈਕਟਰ ਟਰਾਲੀ ਫੜ ਲਿਆ ਜਾਂ ਨਹੀਂ ਫੜਿਆ ਜੀ?
ਹਾਂਜੀ, ਹਾਂਜੀ, ਟਰੈਕਟਰ ਟਰਾਲੀ ਭੱਠੇ ਤੋਂ ਬਰਾਮਦ ਕੀਤਾ ਤੇ ਉਹਨਾਂ ਟਰਾਲੀ ਟਰੈਕਟਰ ਪਾਸੇ ਕਰ ਲਿੱਤਾ ਤੇ ਇਕੱਲੀ ਟਰਾਲੀ ਉਹਨਾਂ ਨੇ ਦੇ ਦਿੱਤੀ ਹੋਈ ਹੈ ਜਿਹੜੀ।
ਹਾਂ। ਡਰਾਈਵਰ ਵੀ
ਡਰਾਈਵਰ ਨਹੀਂ ਅਜੇ ਬਰਾਮਦ। ਡਰਾਈਵਰ ਦਾ ਨਾਮ ਦੱਸਿਆ ਉਹਨਾਂ ਨੇ ਭੱਠੇ ਵਾਲਿਆਂ ਦੇ ਕਹਿਣ ਮੁਤਾਬਕ, ਜਿਹੜਾ ਨਾਮ ਉਹਦਾ ਹਰਜੀਤ ਸਿੰਘ ਪੁੱਤਰ ਹਾਕਮ ਸਿੰਘ ਦਾ ਜੀ, ਵਾਸੀ ਪਿੰਡ ਦੁਲਚੀਕੇ, ਉਹਨਾਂ ਨੇ ਸਾਈਡ ਤੇ ਕਰ ਦਿੱਤਾ ਜੀ।
ਹਜ਼ਾਰ
ਹਾਂਜੀ।
ਹੁਣ ਗ੍ਰਿਫਤਾਰੀ ਹੋਣੀ ਚਾਹੀਦੀ ਬੰਦੇ ਦੀ।
ਹਾਂਜੀ, ਬਿਲਕੁਲ ਹੋਣੀ ਚਾਹੀਦੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਛੋਟੇ ਛੋਟੇ ਬੱਚੇ ਉਹਦੇ। ਹਾਂਜੀ।
ਕਿਲਚੇ ਪਿੰਡ।
ਕੀ ਕੀ ਨਾਂ ਸੀ ਜਿਹਦੇ ਡੈਥ?
ਇਹ ਗੁਰਦੀਪ ਸਿੰਘ ਪੁੱਤਰ ਪਾਲਾ ਸਿੰਘ, ਵਾਸੀ ਪਿੰਡ ਕਿਲਚੇ, ਦਾਖਲੀ ਦੁਲਚੀਕੇ। ਇਹ ਆਪਣੇ ਮੋਟਰਸਾਈਕਲ ਤੋਂ ਫਿਰੋਜ਼ਪੁਰ ਨੂੰ ਆ ਰਿਹਾ ਸੀਗਾ ਤੇ ਰਾਸਤੇ ਵਿੱਚ ਇੱਕ ਆਪਣੇ ਰੇੜਾ ਜਾ ਰਿਹਾ ਸੀਗਾ, ਉਹ ਟੋਇਆ ਕਰਕੇ ਰੇੜੇ ਨੇ ਬ੍ਰੇਕ ਮਾਰੀ ਤੇ ਪਿੱਛੇ ਵੱਜਿਆ ਸੀਗਾ। ਉਹਦੇ ਬਸ ਉਹ ਡਿੱਗਣ ਤੋਂ ਬਾਅਦ ਸੜਕ ਤੇ ਡਿੱਗ ਪਿਆ। ਸੜਕ ਤੇ ਡਿੱਗਣ ਤੋਂ ਬਾਅਦ ਉਧਰ ਟਰਾਲੀ ਇੱਕਦਮ ਸਪੀਡ ਨਾਲ, ਬੜੀ ਬੜੀ ਤੇਜ਼ ਨਾਲ ਟਰਾਲੀ ਆਈ, ਜੋ ਉਹਨੂੰ ਕੁਚਲ ਕੇ ਅੱਗੇ ਨਿਕਲ ਗਈ, ਜਿਸ ਨਾਲ ਉਹਦੀ ਮੌਤ ਹੋ ਗਈ ਆ। ਇਸ ਸੰਬੰਧੀ ਅਸੀਂ FIR ਦੇ ਭਰਾ ਸੁਰਜੀਤ ਸਿੰਘ ਦੇ ਬਿਆਨ ਤੇ ਮੁਕੱਦਮਾ ਨੰਬਰ 88 ਦਰਜ ਰਜਿਸਟਰ ਥਾਣਾ ਕੀਤਾ ਤੇ ਮੁਕੱਦਮੇ ਦੀ ਤਫਤੀਸ਼ ਜਾਰੀ ਹੈ।
ਤੇ ਸਰ, ਗ੍ਰਿਫਤਾਰੀ ਪਾਈ ਹੈ ਜੀ?
ਨਹੀਂ, ਹਲੇ ਨਹੀਂ ਜੀ, ਗ੍ਰਿਫਤਾਰੀ ਕਰਾਂਗੇ ਜੀ। ਹਾਂ, ਤਫਤੀਸ਼ ਜਾਰੀ ਹੈ ਹਲੇ।
ਟਰਾਲੀ ਵੀ ਕਬਜ਼ੇ?
ਹਾਂ, ਟਰਾਲੀ ਲੈ ਲਈ ਕਬਜ਼ੇ 'ਚ। ਨਹੀਂ, ਟਰੈਕਟਰ ਨਹੀਂ ਮਿਲਿਆ, ਟਰੈਕਟਰ ਲੈ ਕੇ ਭੱਜ ਗਿਆ, ਟਰਾਲੀ ਮਿਲ ਗਈ ਸਾਨੂੰ, ਉਹ ਅਸੀਂ ਕਬਜ਼ੇ ਲੈ ਲਈ ਆ। ਅਗਲੀ ਤਫਤੀਸ਼ ਜਾਰੀ ਹੈ।